ਇੱਕ ਬੇਕਰੀ ਦੀ ਦੁਕਾਨ ਤੇ ਦਿਨ ਦਿਹਾੜੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਹੈ। ਹਾਲਾਂਕਿ ਦੁਕਾਨਦਾਰ ਦੀ ਮੁਸਤੈਦੀ ਦੇ ਕਾਰਨ ਚੋਰਾਂ ਨੂੰ ਕਾਬੂ ਕਰ ਲਿਆ ਗਿਆ। ਤੇ ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ। ਦਰਅਸਲ ਦੋ ਨੌਜਵਾਨ ਬੇਕਰੀ ਦੇ ਅੰਦਰ ਦਾਖਲ ਹੁੰਦੇ ਨੇ, ਚੈੱਕ ਉਹਨਾਂ ਨੇ ਸ਼ਰਟ ਪਾਈ ਹੋਈ ਹੈ ਤੇ ਆ ਕੇ ਪਹਿਲਾਂ ਤਾਂ ਉਹ ਸਮਾਨ ਦੇਖਦੇ ਨੇ ਤੇ ਆਪਣੇ ਮੋਬਾਈਲ ਦੇ ਨਾਲ ਸਮਾਨ ਦੀ ਫੋਟੋ ਖਿੱਚਣ ਲੱਗ ਜਾਂਦੇ ਨੇ। ਤਾਂ ਜਦੋਂ ਹੀ ਮੌਕਾ ਮਿਲਦਾ ਹੈ ਤਾਂ ਸਮਾਨ ਆਪਣੀ ਸ਼ਰਟ ਦੇ ਅੰਦਰ ਲੁਕਾਉਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਸਾਰਾ ਕੁਝ ਸੀਸੀਟੀਵੀ ਕੈਮਰਾਜ਼ ਦੇ ਵਿੱਚ ਰਿਕਾਰਡ ਹੁੰਦਾ ਹੈ ਤੇ ਦੁਕਾਨਦਾਰ ਬੈਠਾ ਉਹਨਾਂ ਨੂੰ ਦੇਖ ਰਿਹਾ ਹੁੰਦਾ ਹੈ ਤੇ ਫਿਰ ਅਚਾਨਕ ਉਹ ਨੌਜਵਾਨ ਨੇ ਜਿਹੜੇ ਬੇਕਰੀ ਤੋਂ ਬਾਹਰ ਨਿਕਲਣ ਲੱਗ ਜਾਂਦੇ ਨੇ, ਤਾਂ ਦੁਕਾਨਦਾਰ ਉਹਨਾਂ ਦਾ ਪਿੱਛਾ ਕਰਦਾ ਕਰਦਾ ਬਾਹਰ ਚਲਾ ਜਾਂਦਾ ਹੈ ਤੇ ਬਾਹਰ ਜਾ ਕੇ ਉਹਨਾਂ ਦੀ ਤਲਾਸ਼ੀ ਲੈਂਦਾ ਹੈ ਤੇ ਤਲਾਸ਼ੀ ਲੈਣ ਤੋਂ ਬਾਅਦ ਦੁਕਾਨਦਾਰ ਨੂੰ ਬੇਕਰੀ ਦਾ ਸਮਾਨ ਬਰਾਮਦ ਹੁੰਦਾ ਹੈ। ਤਾਂ ਮੌਕੇ ਤੇ ਹੀ ਜਿਹੜਾ ਪੁਲਿਸ ਨੂੰ ਬੁਲਾ ਲਿਆ ਜਾਂਦਾ ਹੈ। ਪੁਲਿਸ ਉਹਨਾਂ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦੀ ਹੈ ਤੇ ਜਦੋਂ ਨੌਜਵਾਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਕਿ ਉਹਨਾਂ ਦੇ ਕਿਸੇ ਯਾਰ ਦੋਸਤ ਦਾ ਜਨਮ ਦਿਨ ਹੈ ਤੇ ਉਹਨਾਂ ਕੋਲੇ ਪੈਸੇ ਨਹੀਂ ਨੇ, ਇਸ ਲਈ ਉਹ ਸਮਾਨ ਚੋਰੀ ਕਰਕੇ ਆਪਣੇ ਯਾਰ ਦੋਸਤ ਦਾ ਜਨਮ ਦਿਨ ਮਨਾਉਣ ਲਈ ਜਾ ਰਹੇ ਨੇ। ਤਾਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਨੇ, ਦਿਨ ਦਿਹਾੜੇ ਬੇਕਰੀ ਦੇ ਵਿੱਚ ਨੌਜਵਾਨ ਨੇ ਜਿਹੜੇ ਦਾਖਲ ਹੁੰਦੇ ਨੇ ਤੇ ਉੱਥੇ ਜਾ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦੇ ਨੇ। ਹਾਲਾਂਕਿ ਦੁਕਾਨਦਾਰ ਦੀ ਮੁਸਤੈਦੀ ਦੇ ਕਾਰਨ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤੇ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਹੈ, ਜਿੱਥੇ ਬੇਕਰੀ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਚੋਰੀ ਕੀਤੀ ਜਾ
ਸਨੈਕਸ ਵੱਲ ਗਏ, ਫਿਰ ਇੱਧਰ ਆਏ ਆ। ਇਹਨਾਂ ਨੇ ਇੱਕ ਨਿਊਟੈਲਾ ਦੀ ਬੋਤਲ ਚੱਕੀ ਜਿਹੜੀ ਹੈਗੀ 850 ਦੀ।
ਅੱਛਾ ਜੀ।
ਠੀਕ ਹੈ ਜੀ, ਉਹਨੂੰ ਦੇਖਦੇ ਰਹੇ ਆ। ਫਿਰ ਇਹਨਾਂ ਨੇ ਜੇਬ 'ਚ ਆਪਣੀ ਸ਼ਰਟ ਉੱਪਰ ਚੱਕੀ ਤੇ ਉਹਨੇ ਲੁਕਾ ਲਈ। ਉਸ ਤੋਂ ਬਾਅਦ ਦੇਖ ਕੇ ਨਹੀਂ ਬਾਹਰ ਨਿਕਲਣ ਲੱਗੇ ਤੇ ਮੇਰੀ ਨਿਗਾਹ ਪਈ ਸੀਗੀ, ਮੈਂ ਇਹਨਾਂ ਨੂੰ ਫੜ ਲਿਆ ਜੀ।
ਅੱਛਾ ਜੀ।
ਮੈਂ ਇਹਨਾਂ ਨੂੰ ਫੜਿਆ ਤੇ ਮੈਨੂੰ ਪੁੱਛਿਆ, ਤੁਸੀਂ ਕੀ ਚੱਕਿਆ?
ਜੀ।
ਕਹਿੰਦੇ ਜੀ ਕੁਝ ਨਹੀਂ ਚੱਕਿਆ। ਮੈਂ ਕਿਹਾ ਜੀ ਸ਼ਰਟ ਉੱਪਰ ਚੱਕੋ ਆਪਣੀ। ਕਹਿੰਦੇ ਨਹੀਂ ਚੱਕਣੀ। ਮੈਂ ਕਿਉਂ? ਕਹਿੰਦੇ ਮੈਂ ਬਾਹਰੋਂ ਲੈ ਕੇ ਆਇਆ। ਮੈਂ ਕਿਹਾ ਮੇਰੇ ਕੋਲ ਵੀਡੀਓ ਹੈਗੀ, ਤੁਸੀਂ ਚੱਕੀ ਆ, ਝੂਠ ਨਾ ਬੋਲੋ। ਕਹਿੰਦੇ ਜੀ ਨਹੀਂ, ਅਸੀਂ ਬਾਹਰੋਂ ਲੈ ਕੇ ਆਏ।
ਜੀ।
ਮੈਂ ਕਿਹਾ ਦਿਖਾਓ ਕਿੱਥੇ ਤੁਹਾਡੇ ਕੋਲ ਹੈ? ਕਹਿੰਦੇ ਨਹੀਂ। ਫਿਰ ਇਹਨਾਂ ਨੂੰ ਲੜਕਿਆਂ ਨੇ ਪਕੜ ਲਿਆ। ਫਿਰ ਇਹਨਾਂ ਨੇ ਸੱਚ ਬੋਲਿਆ ਜੀ ਅਸੀਂ ਗਲਤੀ ਕੀਤੀ ਹੈ, ਚੋਰੀ ਕੀਤੀ ਹੈ।
ਇਹ ਅੱਛਾ, ਅੱਗੇ ਵੀ ਆਏ, ਇਹ ਕਦੀ ਆਏ?
ਭਾਈ ਇਹ ਪਿਛਲੇ ਹਫਤੇ ਵੀ ਹੋਇਆ ਹੈ ਤਾਂ ਸਾਨੂੰ ਇੱਥੋਂ ਸਮਾਨ ਚੱਕਣਾ ਵੀ ਪਿਆ ਆਪਣਾ ਤਾਂ ਕਿ ਤੁਹਾਡੀ ਨਿਗਾਹ ਪੈਂਦੀ ਰਹੇ।
ਜੀ। ਜੀ।
ਅੱਜ ਇਹ ਆਏ ਆ ਦੁਬਾਰਾ ਇਹਨਾਂ ਨੇ ਫਿਰ ਇਹ
ਐਦਾਂ ਦੇ ਇਹੀ ਆਏ ਜਾਂ ਹੋਰ ਵੀ ਸੀ ਇਹਨਾਂ?
ਮੇ ਵੀ ਇਹੀ ਹੋ ਸਕਦੇ ਆ। ਇਹਨਾਂ ਹੁਣੇ ਤਿੰਨ ਲੜਕੇ ਸੀਗੇ ਮੇ ਵੀ, ਦੋ ਤਾਂ ਅਸੀਂ ਦੇਖ ਲਏ ਹੁਣ ਮੇ ਵੀ।
ਜੀ। ਅੱਛਾ ਜੀ। ਤੇ ਇਸ ਬਾਰੇ ਗੱਲਬਾਤ ਹੋਈ ਇਹਨਾਂ ਨਾਲ, ਕਿਉਂ ਚੱਕਿਆ, ਕੋਈ ਪਤਾ?
ਕਹਿੰਦੇ ਜੀ ਪੈਸੇ ਨਹੀਂ ਸੀਗੇ ਜੀ, ਅਸੀਂ ਤੇ ਚੱਕ ਲਏ ਆ। ਅਸੀਂ ਇਹਨਾਂ ਨੂੰ ਕਿਹਾ ਤੁਸੀਂ ਚੱਕਿਆ ਕਿਉਂ ਹੈ, ਇਹ ਚੋਰੀ ਹੈਗੀ ਹੈ।
ਅੱਛਾ ਜੀ। ਜੀ।
ਠੀਕ ਹੈ ਨਾ, ਚੋਰੀ ਤਾਂ ਚੋਰੀ ਹੋ ਗਈ।
ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆਈ ਭਾਜੀ, ਹੁਣ ਉਹ ਪੁੱਛਗਿੱਛ ਕਰ ਰਹੇ ਆ।
ਜੀ। ਜੀ। ਵੀਰ ਤੇਰਾ ਕਿੱਥੇ ਰਹਿਣ ਵਾਲਾ?
ਮੇਰਾ ਭਾਈ ਚੰਦਰ ਕੁਮਾਰ। ਮੈਂ ਭਾਈ ਆਪਣੇ ਤਾਜ ਨਗਰ ਰਹਿੰਦਾ ਜੀ।
ਕੀ ਗੱਲ, ਤੁਸੀਂ ਕਿਹੜੀ ਸੀਸੀਟੀਵੀ ਦੇ ਵਿੱਚ ਫੁਟੇਜ ਦੇ ਵਿੱਚ ਦਿਖਾ ਰਹੇ ਹੋ ਕਿ ਛੋਟੀ ਜੀ ਚੀਜ਼ ਕਿਹੜੀ ਹੈ ਤੁਸੀਂ ਚੋਰੀ ਕਰਕੇ ਲੈ ਕੇ ਜਾ ਰਹੇ ਹੋ? ਕਿਉਂ, ਕਾਰਨ ਕੀ?
ਭਾਈ ਥੋੜੇ ਨਾ ਮਾਸਾ ਦੇ ਮੁੰਡੇ ਦਾ ਜਨਮ ਦਿਨ ਸੀਗਾ ਤੇ ਮੇਰੇ ਕੋਲ ਪੈਸੇ ਨਹੀਂ ਸੀਗੇ,
ਅੱਛਾ।
ਜੀ।
ਮਾੜਾ ਜਿਹਾ ਮੇਰੇ ਕੋਲ ਗਲਤੀ ਨਾਲ ਸ਼ੱਕ ਹੋ ਗਿਆ।
ਨਹੀਂ, ਇਹ ਬਰਥਡੇ ਸੀ ਕੀ ਬਰਥਡੇ ਦੇ ਗਿਫਟ ਚੋਰੀ ਦਾ ਬਰਥਡੇ ਗਿਫਟ ਦੇਣਾ ਹੁੰਦਾ? ਅੱਧਾ ਘੰਟਾ ਤੁਸੀਂ ਦੁਕਾਨ ਦੇ ਅੰਦਰ ਘੁੰਮਦੇ ਰਹੇ ਹੋ, ਫਿਰ ਇੱਕੋ ਚੀਜ਼ ਨੂੰ ਤੁਸੀਂ ਹੱਥ ਪਾਇਆ, ਉਹ ਵੀ ਸੀਸੀਟੀਵੀ ਦੇ ਫੁਟੇਜ ਦੇ ਵਿੱਚ ਆਉਂਦੇ ਆ। ਕੀ ਇਹ ਚੋਰੀ ਨਹੀਂ ਹੈ?
ਗਲਤੀ ਹੋ ਗਈ, ਮੰਨਦੇ ਭਾਜੀ, ਗਲਤੀ ਹੋ ਗਈ।
ਸਰ, ਇਹ ਕੀ ਮਾਮਲਾ ਕੀ ਹੈਗਾ?
ਉਹ ਮੈਨੂੰ ਪਤਾ ਨਹੀਂ, ਕਦੇ ਥਾਣੇ ਜਾ ਕੇ ਪਤਾ।